ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇਹ ਕਟੌਂ ਬਣਾ ਕੇ ਦਿਖਾਵਾਂਗੀ। ਇਹ ਬਣਾਉਣੇ ਬਹੁਤ ਹੀ ਸੌਖੇ ਨੇ। ਆਪਾਂ ਨੂੰ ਐਵੇਂ ਦੀ ਬੁਕਰਮ ਮਿਲ ਜਾਂਦੀ ਹੈ ਬਾਜ਼ਾਰੋਂ, ਆਪਾਂ ਨੇ ਉਹ ਲੈ ਲੈਣੀ ਹੈ, ਜਾਂ ਫਿਰ ਤੁਸੀਂ ਡਰੋ ਵੀ ਕਰ ਸਕਦੇ ਹੋ ਇਹਨੂੰ ਬਰਾਬਰ ਦੇ ਵਿੱਚ, ਫਿਰ ਤੁਸੀਂ ਕਟਿੰਗ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇਵੇਂ ਦੀ ਬੁਕਰਮ ਨਹੀਂ ਹੈਗੀ, ਸਿੰਪਲ ਬੁਕਰਮ ਹੈ, ਤੁਸੀਂ ਪੇਸਟਿੰਗ ਪੇਪਰ 'ਤੇ ਵੀ ਡਰੋ ਕਰਕੇ ਇਹਨੂੰ ਕਟਿੰਗ ਕਰ ਸਕਦੇ ਹੋ। ਇਵੇਂ ਤੁਸੀਂ ਫਿਰ ਇਵੇਂ ਆਹ ਤੁਸੀਂ ਸਲਵਾਰ ਦੇ ਵਿੱਚ, ਪਲਾਜ਼ੋ ਦੇ ਵਿੱਚ ਜਾਂ ਫਿਰ ਆਪਣੇ ਸੂਟ ਦੇ ਯਾਨੀ ਕਿ ਸ਼ਰਟ ਦੇ ਘੇਰੇ 'ਤੇ, ਬਾਹਾਂ 'ਤੇ ਤੁਸੀਂ ਇਵੇਂ ਦਾ ਡਿਜ਼ਾਈਨ ਤਿਆਰ ਕਰ ਸਕਦੇ ਹੋ ਜੀ। ਦੇਖੋ, ਤੁਸੀਂ ਪਹਿਲਾਂ ਐਵੇਂ ਪਲਾਜ਼ੋ ਦੇ ਜਿਵੇਂ ਇਹ ਹੇਠ ਤੁਸੀਂ 2.5 ਇੰਚ 3 ਇੰਚ ਕੱਪੜਾ ਵੱਧ ਕਰਕੇ ਕਟਿੰਗ ਕਰਨਾ, ਉਹ ਤਾਂ ਆਪਾਂ ਕਰਦੇ ਹੀ ਆ। ਤੁਸੀਂ ਐਵੇਂ ਜਿਵੇਂ ਫੋਲਡਿੰਗ ਕਰਨ ਲਈ ਇੰਨਾ ਕੁ ਦੇਖੋ ਜਿੱਥੇ ਨਿਸ਼ਾਨ ਲੱਗਿਆ ਹੋਇਆ ਇੰਨਾ ਕੱਪੜਾ ਆਪਾਂ ਐਕਸਟਰਾ ਰੱਖਦੇ ਹੀ ਹੁੰਦੇ ਆ ਇਹਨੂੰ ਫੋਲਡਿੰਗ ਕਰਨ ਲਈ। ਤੁਸੀਂ ਇੰਨਾ ਕੁ ਹੀ ਕੱਪੜਾ ਬਸ, ਫਾਲਤੂ ਨਹੀਂ ਰੱਖਣਾ, ਜਿੰਨਾ ਕੁ ਤੁਸੀਂ ਨੋਰਮਲ ਰੱਖਦੇ ਹੋ 2.5 3 ਇੰਚ ਓਨਾ ਹੀ ਰੱਖਣਾ ਹੈ। ਮੇਰੇ ਕੋਲ 2.5 ਇੰਚ ਵੱਧ ਹੈ ਜੀ। ਤੁਸੀਂ ਫਿਰ ਇਹਨੂੰ ਕੱਪੜੇ ਦਾ ਆਪਾਂ ਨੇ ਪੁੱਠਾ ਪਾਸਾ ਲੈਣਾ ਜੀ। ਆਹ ਦੇਖੋ, ਜੋੜ ਵਾਲਾ ਪੁੱਠਾ ਪਾਸਾ ਹੈ ਅਤੇ ਪੁੱਠੇ ਪਾਸੇ ਹੀ ਆਪਾਂ ਨੇ ਇਹਨੂੰ ਰੱਖਣਾ ਹੈ ਅਤੇ ਜਿਹੜੇ ਇਹ ਕਟਾਵਾਂ ਦੇ ਮੂੰਹ ਹੈ ਇਹਨਾਂ ਨੂੰ ਉੱਤੇ ਕਰਨਾ। ਹੇਠ ਆਪਾਂ ਨੇ ਜਿਹੜਾ ਇਹ ਫਾਲਤੂ ਅੱਧਾ ਕੁ ਇੰਚ ਕੱਪੜਾ ਹੈ ਇਹਨੂੰ ਆਪਾਂ ਨੇ ਫੋਲਡ ਕਰ ਲੈਣਾ। ਤੁਸੀਂ ਨਾ ਜਿੰਨਾ ਕੁ ਆਪਾਂ ਨੂੰ ਲੈਂਥ ਤਿਆਰ ਚਾਹੀਦੀ ਹੈ ਉਹਦੇ ਉੱਤੇ ਤੁਸੀਂ ਨਿਸ਼ਾਨ ਲਗਾ ਲਓ। ਮੈਂ ਨਾ ਕੱਟ ਲਗਾਏ ਹੋਏ ਆ ਦੋਨੋਂ ਸਾਈਡ, ਤੁਸੀਂ ਇਵੇਂ ਕੱਟ ਵੀ ਲਗਾ ਸਕਦੇ ਹੋ, ਨਿਸ਼ਾਨ ਵੀ ਲਗਾ ਸਕਦੇ ਹੋ ਜੀ। ਤੁਸੀਂ ਨਾ ਫਿਰ ਅੱਧਾ ਇੰਚ ਜਿੰਨਾ ਵੀ ਤੁਹਾਡੇ ਕੋਲ, ਪੌਣਾ ਇੰਚ, ਅੱਧਾ ਇੰਚ, ਜਿੰਨਾ ਵੀ ਤੁਹਾਡੇ ਕੋਲ ਕੱਪੜਾ ਹੈ ਉਹਨੂੰ ਆਪਾਂ ਨੇ ਇੱਧਰਲੀ ਸਾਈਡ ਇਵੇਂ ਫੋਲਡ ਕਰ ਲੈਣਾ ਜੀ। ਫਿਰ ਇਹਦੇ 'ਤੇ ਸਿਲਾਈ ਲਗਾ ਲੈਣੀ ਹੈ। ਅਤੇ ਇਹਦੇ 'ਤੇ ਸਿਲਾਈ ਲਗਾ ਕੇ ਆਹ ਦੇਖੋ ਜੀ, ਇਹ ਆਪਣਾ ਪੁੱਠਾ ਪਾਸਾ ਹੈ ਅਤੇ ਹੁਣ ਆਪਾਂ ਨੇ ਨਾ ਇਹਨੂੰ ਫੜ ਲੈਣਾ ਕੱਟ ਨੂੰ ਇੱਥੋਂ ਅਤੇ ਇੱਥੋਂ ਇਹਨੂੰ। ਤੁਸੀਂ ਇਹਦੇ ਵਿੱਚ ਪਿੰਨ ਵੀ ਲਗਾ ਸਕਦੇ ਹੋ ਜੀ, ਪਿੰਨ ਲਗਾ ਸਕਦੇ ਹੋ, ਪਿੰਨ ਵੀ ਲਗਾ ਲਓ। ਜੇ ਤੁਸੀਂ ਸਿਲਾਈ ਲਗਾਉਣੀ ਹੈ ਸਿਲਾਈ ਵੀ ਲਗਾ ਸਕਦੇ ਹੋ। ਸਿਲਾਈ ਆਪਾਂ ਨੂੰ ਉਧੇੜਨੀ ਪੈਣੀ ਹੈ, ਪਿੰਨ ਆਸਾਨੀ ਨਾਲ ਨਿਕਲ ਜਾਂਦੇ ਨੇ। ਅਤੇ ਮੈਂ ਇੱਥੇ ਸਿਲਾਈ ਲਗਾਵਾਂਗੀ। ਇਹਨੂੰ ਬਰਾਬਰ ਮਿਲਾ ਕੇ ਇਹਦੇ ਉੱਤੇ ਆਪਾਂ ਨੇ ਨਾ ਸਿਲਾਈ ਲਗਾ ਲੈਣੀ ਹੈ ਜੀ।
ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਬੁਕਰਮ 'ਤੇ ਨਹੀਂ ਬਿਲਕੁਲ ਵੀ ਸਿਲਾਈ ਆਪਾਂ ਨੇ ਚੜਾਉਣੀ ਹੈਗੀ, ਆਪਾਂ ਨੇ ਇਹਦੇ ਹੇਠ ਹੇਠ ਸਿਲਾਈ ਲਗਾਉਣੀ ਹੈ। ਅਤੇ ਆਪਾਂ ਨੇ ਇਹ ਸਿਲਾਈ ਆਰਾਮ ਨਾਲ ਲਗਾਉਣੀ ਹੈ ਵੀ ਆਪਾਂ ਨੇ ਮਸ਼ੀਨ ਜ਼ਿਆਦਾ ਤੇਜ਼ ਨਹੀਂ ਕਰਨੀ ਹੈਗੀ। ਜਿੰਨੀ ਆਪਾਂ ਹੌਲੀ ਮਸ਼ੀਨ ਰੱਖਾਂਗੇ ਉਨੀ ਆਪਣੀ ਫਿਨਿਸ਼ਿੰਗ ਆਊਗੀ। ਕਈ ਵਾਰੀ ਆਪਾਂ ਛੇਤੀ ਦੇ ਉਹ ਕਰ ਲੈਂਦੇ ਹਾਂ, ਫਿਰ ਇਹ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਇਸ ਕਰਕੇ ਤੁਸੀਂ ਬਿਲਕੁਲ ਆਰਾਮ ਨਾਲ ਹੀ ਸਿਲਾਈ ਲਗਾਉਣੀ ਹੈ ਤਾਂ ਕਿ ਇਹ ਸਿਲਾਈ ਬਰਾਬਰ ਰਹੇ, ਬੁਕਰਮ 'ਤੇ ਨਾ ਚੜ੍ਹੇ ਬਿਲਕੁਲ ਵੀ, ਇਹਦੇ ਹੇਠ ਹੇਠ ਹੀ ਰਹੇ। ਅਤੇ ਅਸੀਂ ਇਹ ਸਿਲਾਈ ਸਾਰੇ 'ਤੇ ਲਗਾ ਲੈਣੀ ਹੈ। ਆਹ ਦੇਖੋ ਜੀ, ਆਪਾਂ ਨੇ ਸਿਲਾਈ ਲਗਾ ਲਈ ਅਤੇ ਸਿਲਾਈ ਬਿਲਕੁਲ ਹੇਠ ਲੱਗੀ ਹੈ ਜੀ। ਆਹ ਦੇਖੋ, ਇਹਨਾਂ 'ਤੇ ਨਹੀਂ ਲੱਗੀ ਹੈਗੀ। ਆਪਾਂ ਨੇ ਫਿਰ ਇਹ ਕਟਿੰਗ ਬਹੁਤ ਹੀ ਧਿਆਨ ਨਾਲ ਕਰਨੀ ਹੈ। ਅਤੇ ਆਪਾਂ ਇੱਧਰਲੀ ਸਾਈਡ ਤੋਂ ਕਟਿੰਗ ਕਰਾਂਗੇ ਕਿਉਂਕਿ ਇੱਧਰ ਆਪਾਂ ਨੂੰ ਨਾ ਸਿਲਾਈ ਨਜ਼ਰ ਨਹੀਂ ਆਉਂਦੀ ਹੈਗੀ, ਕਿਉਂਕਿ ਇਹ ਕਾਲਾ ਧਾਗਾ ਏ, ਕਾਲਾ ਕੱਪੜਾ ਏ। ਆਪਾਂ ਨੇ ਬਿਲਕੁਲ ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ ਬਾਕੀ ਕੱਪੜਾ ਸਾਰਾ ਕਟਿੰਗ ਕਰ ਦੇਣਾ। ਅਤੇ ਕੱਪੜਾ ਕੱਟਣ ਤੋਂ ਬਾਅਦ ਅਤੇ ਆਪਾਂ ਨੇ ਨਾ ਇਹਦੇ ਵਿੱਚ ਇਹ ਸਿਲਾਈ ਨਾ ਆਪਣੀ ਕਟੇ, ਬਸ ਆਪਾਂ ਨੇ ਇਹ ਵਾਲਾ ਇੱਥੇ ਤੱਕ ਇਹ ਕੱਟਣਾ ਬਹੁਤ ਜ਼ਰੂਰੀ ਹੈ, ਤਾਂ ਹੀ ਕਟਾਉ ਉੱਧਰੋਂ ਦੀ ਫਿਨਿਸ਼ਿੰਗ ਨਾਲ ਨਿਕਲ ਕੇ ਬਾਹਰ ਆਉਣਗੇ। ਤੁਸੀਂ ਬਸ ਸਿਲਾਈ ਨਾ ਕਟੇ, ਧਿਆਨ ਨਾਲ ਬਿਲਕੁਲ ਲਾਸਟ ਤੱਕ ਇਹ ਕੈਂਚੀ ਲੈ ਕੇ ਜਾਣੀ ਹੈ। ਜੇ ਤੁਹਾਡੇ ਕੋਲ ਛੋਟਾ ਕਟਰ ਹੈਗਾ ਉਹਦੇ ਨਾਲ ਇਹ ਬਹੁਤ ਸੋਹਣਾ ਕੱਟਿਆ ਜਾਂਦਾ। ਅਤੇ ਬਿਲਕੁਲ ਐਵੇਂ ਇਹ ਕੱਟ ਲੈਣਾ ਜੀ ਵਿੱਚੋਂ ਵੀ ਕੱਪੜਾ। ਵਿੱਚੋਂ ਕੱਪੜਾ ਕੱਟਣ ਤੋਂ ਬਾਅਦ ਆਪਾਂ ਨੇ ਰਫ ਸਟਿਚ ਜਿਹੜਾ ਇਹ ਸਿਲਾਈ ਜਿਹੜੀ ਇਹ ਖੋਲ੍ਹ ਦੇਣੀ ਹੈ ਜੀ। ਅਤੇ ਸਟਿਚ ਖੋਲ੍ਹਣ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਇੱਧਰ ਐਵੇਂ ਕਰ ਲੈਣਾ ਜੀ।
ਤੇ ਤੁਸੀਂ ਇਹਦੇ 'ਤੇ ਇੱਕ ਸਿਲਾਈ ਲਗਾ ਲੈਣੀ ਹੈ ਤਾਂ ਕਿ ਕਈ ਵਾਰੀ ਇਹ ਬੁਕਰਮ ਹੈ ਜਿਹੜੀ ਇਹ ਨਾ ਤਿੱਖੀ ਹੁੰਦੀ ਹੈ, ਕੱਪੜਾ ਆਪਣਾ ਸੋਫਟ ਹੈ, ਇਹ ਕੋਟਨ ਦਾ ਹੈ, ਕਿਤੇ ਵਿੱਚੋਂ ਦੀ ਇਹ ਨਿਕਲ ਨਾ ਆਵੇ। ਇਸ ਕਰਕੇ ਨਾ ਆਪਾਂ ਨੇ ਇਹ ਇੱਕ ਇਹਦੇ 'ਤੇ ਸਿਲਾਈ ਲਗਾ ਲੈਣੀ ਹੈ ਜੀ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਇੱਕ ਇੱਥੇ ਸਿਲਾਈ ਲਗਾਉਣੀ ਹੈ ਅਤੇ ਇਹ ਵਾਲੀ ਸਿਲਾਈ ਬਿਲਕੁਲ ਕਿਨਾਰੇ ਕਿਨਾਰੇ 'ਤੇ ਲਗਾਉਣੀ ਹੈ। ਜੇ ਤਾਂ ਜੀ ਇਹ ਸਲਵਾਰ ਹੈ ਤਾਂ ਆਪਾਂ ਇਹਦੇ ਵਿੱਚ ਵੀ ਸਟਿਚ ਭਰ ਸਕਦੇ ਹਾਂ, ਸਿਲਾਈਆਂ ਲਗਾ ਸਕਦੇ ਹਾਂ, ਬਟ ਇਹ ਪਲਾਜ਼ੋ ਆਪਾਂ ਨੇ ਇੱਕ ਸਿਲਾਈ ਇੱਥੇ ਲਗਾਉਣੀ ਹੈ ਇਹਦੇ ਕੋਰਨਰ 'ਤੇ ਅਤੇ ਇੱਕ ਇੱਥੇ ਲਗਾਉਣੀ ਹੈ, ਜਿਵੇਂ ਕਿ ਇਹ ਮੈਂ ਲਗਾਈ ਹੋਈ ਹੈ ਇੱਧਰ। ਆਹ ਦੇਖੋ ਜੀ, ਬਿਲਕੁਲ ਕਿਨਾਰੇ ਕਿਨਾਰੇ 'ਤੇ ਹੀ ਇਹ ਸਿਲਾਈ ਲਗਾਉਣੀ ਆਪਾਂ ਨੇ ਅਤੇ ਇੱਕ ਸਿਲਾਈ ਆਪਾਂ ਨੇ ਇਹ ਇੱਥੇ ਲਗਾਉਣੀ ਹੈ। ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਵੀਡੀਓ ਦੇਖਣ ਲਈ thank you ਜੀ। ਅਤੇ ਇਹ ਮੈਂ ਸਿਲਾਈ ਲਗਾ ਕੇ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੀ ਹਾਂ। ਅਤੇ ਇੱਕ ਸਿਲਾਈ ਆਪਾਂ ਨੇ ਇੱਥੇ ਲਗਾਉਣੀ ਹੈ। ਤੁਸੀਂ ਇਹਨਾਂ ਦੇ ਵਿੱਚ ਇੱਥੇ ਮੋਤੀ ਵੀ ਭਰ ਸਕਦੇ ਹੋ, ਵੀ ਇੱਕ ਇੱਕ ਮੋਤੀ ਲੈ ਕੇ, ਤਾਂ ਵੀ ਇਹਦੀ ਫਾਈਨਲ ਲੁੱਕ ਬਹੁਤ ਸੋਹਣੀ ਆਊਗੀ ਜੀ। ਤੇ ਜਦੋਂ ਵੀ ਆਪਾਂ ਨੇ ਇਹ ਮੂਹਰੀ ਬੰਦ ਕਰਨੀ ਹੈ, ਤੁਸੀਂ ਨਾ ਐਵੇਂ ਇਹ ਅੱਗੇ ਪਿੱਛੇ ਨਹੀਂ ਹੋਣੇ ਚਾਹੀਦੇ, ਐਵੇਂ ਤੁਸੀਂ ਬਿਲਕੁਲ ਬਰਾਬਰ ਦੇ ਵਿੱਚ ਬੁਕਰਮ ਪਹਿਲਾਂ ਹੀ ਦੇਖ ਕੇ ਕੱਟਿਓ। ਜੇ ਤੁਸੀਂ ਪੇਸਟਿੰਗ ਪੇਪਰ ਦੇ ਬਣਾਏ ਆ ਤਾਂ ਵੀ ਤੁਸੀਂ ਨਾ ਇਹ ਬਿਲਕੁਲ ਬਰਾਬਰ ਲੈਣੇ ਆ। ਤੁਸੀਂ ਇਹ ਨਹੀਂ ਹੈਗਾ ਵੀ ਤੁਸੀਂ ਥੋੜ੍ਹਾ ਜਿਹਾ ਵੀ ਅੱਗੇ ਪਿੱਛੇ ਕਰਕੇ ਐਵੇਂ ਇੱਥੇ ਸਿਲਾਈ ਲਗਾ ਲਓਗੇ, ਤੁਹਾਡੀ ਬਿਲਕੁਲ ਬਰਾਬਰ ਹੋਣੇ ਚਾਹੀਦੇ ਨੇ ਇਹ। ਅਤੇ ਤੁਹਾਡਾ ਸੈਂਟਰ, ਜੇ ਇਹ ਵਾਲਾ ਸੈਂਟਰ ਹੈ ਤੁਹਾਡਾ ਤਾਂ ਇਹੀ ਹੋਣਾ ਚਾਹੀਦਾ ਹੈ ਜੀ। ਮੇਰਾ ਸੈਂਟਰ ਇਹ ਹੈ, ਇਹਦੇ ਵਿੱਚ ਆਹ ਦੇਖੋ ਜੀ, ਜਿਵੇਂ ਇੱਥੇ ਥੋੜ੍ਹਾ ਜਿਹਾ ਹਾਫ ਆਇਆ ਅਤੇ ਹਾਫ ਹੀ ਆਪਣਾ ਇੱਥੇ ਆਇਆ। ਤੁਸੀਂ ਇੰਨਾ ਕੁ ਧਿਆਨ ਰੱਖ ਕੇ ਹੀ ਇਹ ਲੈਣਾ ਹੈ ਮੂਹਰੀ ਨੂੰ। ਅਤੇ ਕਿਉਂਕਿ ਆਪਾਂ ਇਹ ਮੂਹਰੀ ਅੱਗੇ ਪਿੱਛੇ ਨਹੀਂ ਕਰ ਸਕਦੇ ਹੈਗੇ ਪਲਾਜ਼ੋ ਦੀ, ਸਲਵਾਰ ਦੀ ਜੇ ਥੋੜ੍ਹਾ 1-2 ਪੁਆਇੰਟ ਦਾ ਫਰਕ ਵੀ ਹੋਵੇ ਆਪਾਂ ਅੱਗੇ ਪਿੱਛੇ ਕਰ ਸਕਦੇ ਹਾਂ ਇਹ ਸਿਲਾਈ। ਇਹ ਪਲਾਜ਼ੋ ਦੀ ਸਿਲਾਈ ਹੈ, ਜਿੰਨੀ ਆਪਾਂ ਮੂਹਰੀ ਰੱਖਾਂਗੇ ਅਤੇ ਜਿੰਨਾ ਆਪਣੇ ਕੋਲ ਮਾਰਜਨ ਹੈ ਸਿਰਫ ਉਹੀ ਰਹਿੰਦਾ ਹੁੰਦਾ ਹੈ ਜਦ ਆਪਾਂ ਪਲਾਜ਼ੋ ਕਟਿੰਗ ਕਰਦੇ ਹਾਂ। ਅਤੇ ਤੁਸੀਂ ਇਹ ਇਸ ਗੱਲ ਦਾ ਧਿਆਨ ਰੱਖਣਾ ਕਿ ਇਹ ਬਰਾਬਰ ਹੀ ਹੋਣ, ਅੱਗੇ ਪਿੱਛੇ ਨਾ ਹੋਣ।
ਤੇ ਇਵੇਂ ਦੋਵੇਂ ਮੂਹਰੀਆਂ ਆਪਾਂ ਨੇ ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਜੀ, ਦੇਖੋ ਜਿਹੜੀ ਆਪਾਂ ਵੈਸੇ ਫੋਲਡਿੰਗ ਕਰਦੇ ਹਾਂ, ਉਹ ਤਾਂ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਹਦੇ ਰਾਊਂਡ ਦੇ ਵਿੱਚ ਫੋਲਡਿੰਗ ਕਰਦੇ ਹਾਂ। ਜਿਹੜੀ ਆਪਾਂ ਇਵੇਂ ਦੀ ਕੋਈ ਡਿਜ਼ਾਈਨ ਬਣਾ ਲੈਂਦੇ ਹਾਂ, ਜਿਹੜੀ ਆਹ ਸਿਲਾਈ ਲੱਗ ਜਾਂਦੀ ਹੈ, ਇਸ ਕਰਕੇ ਆਪਾਂ ਇਹਨੂੰ ਰਾਊਂਡ ਦੇ ਵਿੱਚ ਇਵੇਂ ਬਣਾ ਕੇ ਫੇਰ ਨਹੀਂ ਫੋਲਡ ਕਰ ਸਕਦੇ ਇਵੇਂ। ਬਾਕੀ ਤਾਂ ਪਲਾਜ਼ੋ ਇਵੇਂ ਫੋਲਡ ਹੁੰਦੇ ਆ ਜੀ ਸਾਰੇ, ਤੇ ਆਪਾਂ ਰਾਊਂਡ ਦੇ ਵਿੱਚ ਸਿਲਾਈ ਲਗਾਉਂਦੇ ਹਾਂ। ਜਿਹੜੇ ਇਹ ਕਟੌਂ ਪਾ ਲੈਂਦੇ ਆ ਜਾਂ ਕੋਈ ਡਿਜ਼ਾਈਨ ਹੁੰਦਾ, ਉਹਦੇ ਵਿੱਚ ਆਪਾਂ ਨੂੰ ਐਵੇਂ ਸਿਲਾਈ ਲਗਾਉਣੀ ਪੈਂਦੀ ਹੈ। ਤੇ ਫਿਰ ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਜਦ ਤੁਸੀਂ ਐਵੇਂ ਇਹਨੂੰ ਕਰੋਗੇ, ਪਲਾਜ਼ੋ ਨੂੰ ਸਿੱਧਾ ਕਰੋਗੇ, ਤੁਹਾਡੀ ਇਹ ਵਾਲੀ ਸਿਲਾਈ ਦਿਖੂਗੀ। ਇਸ ਕਰਕੇ ਨਾ ਤੁਸੀਂ ਇਹਨੂੰ ਤਰਪਾਈ ਕਰ ਸਕਦੇ ਹੋ, ਇਹਨੂੰ ਅੰਦਰਲੀ ਸਾਈਡ ਫੋਲਡ ਕਰਕੇ ਇੱਥੇ ਇੱਕ ਸਟਿਚ ਵੀ ਲਗਾ ਸਕਦੇ ਹੋ। ਇਹ ਤੁਸੀਂ ਮਸ਼ੀਨ ਦੇ ਨਾਲ ਵੀ ਇੱਥੇ ਸਿਲਾਈ ਲਗਾ ਸਕਦੇ ਹੋ ਤਾਂ ਕਿ ਇਹ ਅੰਡਰਗਰਾਊਂਡ ਰਹੇ ਐਵੇਂ। ਜੇ ਤੁਸੀਂ ਐਂ ਹੀ ਛੱਡਤਾ ਇਹਨੂੰ ਤਾਂ ਇਹ ਐਵੇਂ ਬਹੁਤ ਭੈੜਾ ਲੱਗੂਗਾ, ਐਵੇਂ ਇਹ ਕੋਰਨਰ ਜਿਹਾ ਦਿਖਾਈ ਦਊਗਾ। ਤੁਸੀਂ ਇਹਦੇ ਵਿੱਚ ਐਵੇਂ ਇਹਨੂੰ ਸਟਿਚ ਲਗਾ ਕੇ ਅੰਦਰਲੀ ਸਾਈਡ ਕਰ ਦੇਣਾ ਜੀ। ਆਹ ਦੇਖੋ ਜੀ, ਇਹ ਮੈਂ ਸਿਲਾਈ ਨਾਲ ਇਹ ਬੰਦ ਕਰ ਲਿਆ। ਤੁਸੀਂ ਇਵੇਂ ਇਹਨੂੰ ਬਣਾ ਸਕਦੇ ਹੋ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ thank you.